ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ ਏਜੇ ਨਿਊਜ਼ ਚੈਨਲ ਵੱਲੋਂ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੁਆਰਾ ਚੋਰੀ ਦੀ ਮੋਟਰਸਾਈਕਲਾਂ ਤੇ ਲੁੱਟ ਖੋਹ ਕਰਨ ਵਾਲੇ ਅਨਸਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਵਿੱਚ ਅੱਜ ਥਾਣਾ ਜੋਧੇਵਾਲ ਪੁਲਿਸ ਨੇ ਦੋ ਆਰੋਪੀ ਫੜੇ ਨੇ, ਜਿਨ੍ਹਾਂ ਕੋਲੋਂ ਦੋ ਐਕਟਿਵਾ ਤੇ ਦੋ ਮੋਟਰਸਾਈਕਲਾਂ ਬਰਾਮਦ ਹੋਈਆਂ। ਇਹ ਜਾਣਕਾਰੀ ਇੱਕ ਪ੍ਰੈਸ ਕਾਨਫਰੰਸ ਵਿੱਚ ਏਡੀਸੀਪੀ ਸਮੀਰ ਵਰਮਾ ਤੇ ਥਾਣਾ ਇੰਚਾਰਜ ਐਸਐਚਓ ਜੋਧੇਵਾਲ ਜਸਵੀਰ ਸਿੰਘ ਜੀ ਨੇ ਦਿੱਤੀ। ਆਓ, ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕੀ ਕਿਹਾ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਬਣੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।
ਐਸਐਚਓ ਜੋਧੇਵਾਲ ਤੇ ਉਹਨਾਂ ਦੀ ਟੀਮ ਨੂੰ ਜੀ ਵਧੀਆ ਕਾਮਯਾਬੀ ਮਿਲੀ ਹੈ। ਇਹਨਾਂ ਨੇ ਜਿਹੜੇ ਦੋ ਟੂ ਵੀਲਰ ਜਿਹੜੇ ਚੋਰ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਜਿਹੜੇ ਹੈ ਕਿ ਚਾਰ ਫੋਰ ਵੀਲਰ, ਟੂ ਵੀਲਰ ਨੇ, ਉਹ ਰਿਕਵਰ ਕੀਤੇ ਨੇ, ਜਿਹਦੇ ਵਿੱਚ ਦੋ ਮੋਟਰਸਾਈਕਲ ਨੇ ਤੇ ਦੋ ਐਕਟਿਵਾ ਨੇ। ਜਿਹੜੇ ਦੋ ਦੋਸ਼ੀ ਫੜੇ ਨੇ, ਉਹਨਾਂ ਦਾ ਇੱਕ ਦਾ ਨਾਮ ਰਕੇਸ਼ ਕੁਮਾਰ ਹੈ ਤੇ ਦੂਜੇ ਦਾ ਤੀਰਥ ਸਿੰਘ ਹੈ। ਇਹ ਦੋਨੋਂ ਬੇਸਿਕਲੀ ਪ੍ਰਵਾਸੀ ਨੇ, ਬਿਹਾਰ ਦੇ ਰਹਿਣ ਵਾਲੇ ਨੇ, ਬਟ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਪਲੇ ਇੱਥੇ ਹੀ ਨੇ, ਇੱਥੇ ਹੀ ਇਹ ਅ, ਸਕੂਲ ਗਏ ਨੇ ਤੇ ਉਸ ਤੋਂ ਬਾਅਦ ਇੱਥੇ ਹੀ ਇਹ ਕੰਮ ਕਰਦੇ ਸੀ। ਇੱਕ ਦੀ ਉਮਰ ਇੱਕੀ ਸਾਲ ਹੈ ਤੇ ਇੱਕ ਦੀ ਉਮਰ ਚੌਵੀ ਸਾਲ ਹੈ ਤੇ ਇੱਕ ਐਲੂਮੀਨੀਅਮ ਦੀ ਫੈਕਟਰੀ ਵਿੱਚ ਪਹਿਲਾਂ ਕੰਮ ਕਰਦਾ ਸੀਗਾ ਤੇ ਇੱਕ ਜਿਹੜਾ ਹੈਗਾ ਡਾਈਂਗ ਦੀ ਫੈਕਟਰੀ ਵਿੱਚ ਪਹਿਲਾਂ ਕੰਮ ਕਰਦਾ ਸੀਗਾ। ਜਿਹੜਾ ਦੋਸ਼ੀ ਰਕੇਸ਼ ਕੁਮਾਰ ਹੈ, ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਹੈਗੇ ਦੋ ਸਨੈਚਿੰਗ ਦੇ ਪਰਚੇ ਤੇ ਇੱਕ ਜਿਹੜਾ ਹੈਗਾ ਤਿੰਨ ਲੜਾਈ ਝਗੜੇ ਦਾ ਆਰਮਜ਼ ਐਕਟ ਦਾ ਪਰਚਾ ਜਿਹੜਾ ਹੈਗਾ, ਉਹ ਪਹਿਲਾਂ ਹੀ ਰਜਿਸਟਰ ਹੈ। ਉਸ ਤੋਂ ਬਾਅਦ ਬੇਲ ਤੇ ਆ ਕੇ ਇਹ ਜਿਹੜੀ ਇਹ ਵਾਰਦਾਤਾਂ ਕਰਦੇ ਸੀਗੇ ਤੇ ਐਸਐਚਓ ਜੋਧੇਵਾਲ ਦੀ ਟੀਮ ਵੱਲੋਂ ਇਹਨਾਂ ਨੂੰ ਜਿਹੜਾ ਕਿ ਅਰੈਸਟ ਕੀਤਾ ਗਿਆ ਤੇ ਜਿਹੜੀ ਇਹ- ਇਹ ਕਾਮਯਾਬੀ ਹਾਸਲ ਕੀਤੀ ਗਈ ਹੈ।
ਕਦ ਤੋਂ ਇਹ ਸਭ ਕਰ ਰਹੇ ਸੀ ਇਹ ਕੰਮ?
ਜਿਹੜਾ ਇਹਨਾਂ ਦੇ ਜਿਹੜੇ ਐਫ ਆਈ ਆਰ ਜਿਹੜੀਆਂ ਪੁਰਾਣੀਆਂ ਹੈਗੀਆਂ, ਉਹ ਦੋ ਹਜ਼ਾਰ ਤੇਈ ਔਨਵਰਡਸ ਹੈਗੀਆਂ ਨੇ। ਦੋ ਇੱਕ ਐਫ ਆਈ ਆਰ ਦੋ ਹਜ਼ਾਰ ਤੇਈ ਦੀ ਹੈਗੀ ਹੈ ਤੇ ਇੱਕ ਦੋ ਹਜ਼ਾਰ ਚੌਵੀ ਦੀ ਹੈਗੀ ਹੈ ਤੇ ਹੁਣ ਜਿਹੜੀ ਅਸੀਂ ਇਹਨਾਂ ਚੋਰੀ ਹੋਈ ਸੀ ਤੇ ਦੋ ਹਜ਼ਾਰ ਪੱਚੀ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾਈ ਹੈ।
ਸੌਫਟ ਸੌਫਟ ਟਾਰਗੇਟ ਕਿਹੜੇ ਬੰਦੇ ਸੀ? ਜ਼ਿਆਦਾਤਰ ਲੇਬਰ ਵਾਲੇ ਬੰਦੇ?
ਬਿਲਕੁਲ, ਜਿਹੜੇ ਕਿ ਆਪਾਂ ਕਹਿ ਸਕਦੇ ਕਿ ਲੇਬਰਰਸ ਹੈਗੇ ਜਾਂ ਜਿਹੜੇ ਪ੍ਰਵਾਸੀ ਹੈ ਤਾਂ ਜਿਹੜੇ ਲੇਡੀਜ਼ ਨੇ, ਜਿਹੜੀਆਂ ਸੜਕ ਤੇ ਤੁਰੀਆਂ ਫਿਰਦੀਆਂ ਨੇ ਤੇ ਕਿਸੇ ਦੇ ਹੱਥ ਵਿੱਚ ਫੋਨ ਹੁੰਦਾ ਜਾਂ ਉਹ ਜਿਹੜਾ ਇਹ ਸਨੈਚ ਕਰਦੇ ਸੀਗੇ। ਠੀਕ ਹੈ ਜੀ।